ਯੂਨੀਵਰਸਿਟੀ ਦੀ ਜੇ ਕਿਸੇ ਨੇ ਕਿਸੇ ਨੇ ਇੰਟ ਵੀ ਛੇੜਤੀ ਨਾ, ਘਰੇ ਨਹੀਂ ਜਾਣਾ। ਇਹਨਾਂ ਜਿਹਨਾਂ ਨੂੰ ਇਹਨੇ ਉਗਰਵਾਦੀ ਕਹਿੰਦੇ ਨੇ ਨਾ, ਉਹੀ ਉਗਰਵਾਦੀ ਕੰਮ ਆਉਂਦੇ ਨੇ, ਉਹੀ ਲੰਗਰ ਲਾਉਂਦੇ ਨੇ ਤੇ ਉਹੀ ਹੜ੍ਹਾਂ 'ਚ ਕੰਮ ਆਉਂਦੇ ਨੇ। ਔਰ ਨੂੰ ਸਿਰਫ ਇਹ ਕਹਿਣ ਆਏ ਆ ਵੀ ਅਗਰ ਯੂਨੀਵਰਸਿਟੀ ਨਾਲ ਜਾਂ ਬੱਚਿਆਂ ਨਾਲ ਕੋਈ ਛੇੜਖਾਨੀ ਕਰੀ ਨਾ, ਫਿਰ ਅਸੀਂ ਸੌਣ ਨਹੀਂ ਕਿਸੇ ਨੂੰ ਦੇਣਾ, ਇੰਟ ਨਾਲ ਇੰਟ ਖੜਕਾ ਦਾਂਗੇ।
ਪਰ ਤੁਹਾਨੂੰ ਪਰਚੇ ਪੁਰਚੇ ਨਹੀਂ ਡਰ ਲੱਗਦਾ? ਕਿਸਾਨੀ ਸੰਘਰਸ਼ ਬਹੁਤ ਪਏ ਤੁਹਾਡੇ ਤੇ ਹੁਣ ਵੀ।
ਨਾ ਨਾ ਨਾ, ਇਹ ਨਹੀਂ, ਪਰਚਿਆਂ ਦੇ ਤਾਂ ਪਰਚਾ ਹੀ ਕੱਟ ਦੋ, ਠੀਕ ਹੈ ਨਾ? ਤੁਹਾਨੂੰ ਦੇਖ, ਐਨਐਸਏ ਤਿੰਨ ਸੌ ਦੋ, ਤਿੰਨ ਸੌ ਸੱਤ, ਅੱਜ ਵੀ ਕਮ ਤੇ ਕਮ ਸਾਡੀ ਜਥੇਬੰਦੀ ਦੇ ਬੀਕੇਯੂ ਸ਼ਹੀਦ ਭਗਤ ਸਿੰਘ ਦੇ ਨਾਲ ਵੀਹ ਤੀਹ ਬੰਦਿਆਂ ਦੇ ਚਾਲੀ ਚਾਲੀ ਪਰਚੇ ਨੇ। ਪਰਚੇ ਕਰਕੇ ਤਾਂ ਇਹਨਾਂ ਨੇ ਸਾਨੂੰ ਖੁੱਲ੍ਹਾ ਕਰਤਾ, ਸਾਡੇ ਮਨਾਂ ਚੋਂ ਖੌਫ ਕੱਢਤਾ, ਜੇਲ੍ਹਾਂ ਦਿਖਾ ਕੇ ਇਹਨਾਂ ਸਾਡੇ ਮਨਾਂ ਚੋਂ ਖੌਫ ਕੱਢਤਾ।
ਯੂਨੀਵਰਸਿਟੀ ਜਿੱਥੇ ਗੱਡੀਆਂ ਸੀ, ਉੱਥੇ ਤੁਸੀਂ ਟਰੈਕਟਰ ਵਾੜ ਤੇ ਆਪਣੇ ਚੱਕ ਕੇ। ਉਹ ਕਹਿੰਦੇ ਕਿ ਇੱਥੇ ਤਾਂ ਐਂਟਰੀ ਹੋਣੀ ਟਰੈਕਟਰ ਦੀ।
ਦੇਖੋ, ਮੇਰੀ ਸੁਣ, ਇਹ ਮੱਚਦੇ ਨੇ ਨਾ ਸਾਡੇ ਟਰੈਕਟਰਾਂ ਤੋਂ, ਮੱਚਣ ਦੀ ਲੋੜ ਨਹੀਂ, ਹੱਕ ਦੀ ਕਮਾਈ ਨਾਲ ਕਮਾਏ ਹੋਏ ਸੰਦ ਨੇ, ਐਦਾਂ ਹੀ ਤੁਹਾਡੀ ਹਿੱਕਾਂ ਤੇ ਹੀ ਫਿਰਨਗੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਨਵਦੀਪ ਜਲਬੇੜਾ ਦੇ ਪਿਤਾ ਪਹੁੰਚ ਗਏ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਸਿੱਖੀ ਸਰੂਪ ਸਜੇ ਹੋਏ ਨੇ। ਜਲਬੇੜਾ ਸਾਹਿਬ, ਯੂਨੀਵਰਸਿਟੀ ਦੇ ਵਿੱਚ ਇਕੱਠ ਬਹੁਤ ਹੋ ਗਿਆ, ਬਚਾ ਲਓਗੇ ਯੂਨੀਵਰਸਿਟੀ ਨੂੰ? ਹੁਣ ਦੱਸਿਆ ਜਾ ਰਿਹਾ ਕਿ ਕੇਂਦਰੀਕਰਨ, ਪ੍ਰਾਈਵੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਯੂਨੀਵਰਸਿਟੀ ਦੀ ਜੇ ਕਿਸੇ ਨੇ ਕਿਸੇ ਨੇ ਇੰਟ ਵੀ ਛੇੜਤੀ ਨਾ, ਘਰੇ ਨਹੀਂ ਜਾਣਾ, ਇਹ ਸੋਚ ਲਿਓ। ਯੂਨੀਵਰਸਿਟੀ ਨੂੰ ਪੰਗਾ ਲੈਣ ਦੀ ਤਾਂ ਬਹੁਤ ਬੜੀ ਦੂਰ ਦੀ ਗੱਲ ਹੈ, ਇਹ 'ਚ ਹਰਿਆਣੇ ਦਾ ਵੀ ਹਿੱਸਾ ਹੈ। ਜੇ ਕਦੇ ਕਹਿੰਦੇ ਹੋ ਨਾ, ਹਰਿਆਣਾ, ਪੰਜਾਬ, ਹਿਮਾਚਲ, ਸਾਰੀ ਸਟੇਟਾਂ ਦੇ ਬੱਚੇ ਪੜ੍ਹਦੇ ਨੇ ਇੱਥੇ, ਠੀਕ ਹੈ।
ਪਰ ਤੁਹਾਡੇ ਤਾਂ ਹੁਣ ਇਲਜ਼ਾਮ ਇਹ ਵੀ ਲੱਗਣੇ ਨੇ ਕਿ ਇੱਥੇ ਉਗਰਵਾਦ ਫੈਲਾਤਾ, ਇੱਥੇ ਕਾਫੀ ਪ੍ਰਾਪਰਟੀ ਡੈਮੇਜ ਕਰਤੀ ਇਹਨਾਂ ਨੇ ਆਣ ਕੇ ਨੌਜਵਾਨਾਂ ਨੇ, ਕੋਈ ਕਿਤੇ ਟਰੈਕਟਰ।
ਇਹ ਇਹ ਇਹਨੇ ਇਹਨੇ ਉਗਰਵਾਦੀਆਂ ਨੇ ਦੇਸ਼ ਸਾਂਭਿਆ ਹੋਇਆ ਹੈ। ਜਦ ਵਕਤ ਪੈਂਦਾ ਹੈ ਨਾ, ਫਿਰ ਇਹਨਾਂ ਜਿਹਨਾਂ ਨੂੰ ਇਹਨੇ ਉਗਰਵਾਦੀ ਕਹਿੰਦੇ ਨੇ ਨਾ, ਉਹੀ ਉਗਰਵਾਦੀ ਕੰਮ ਆਉਂਦੇ ਨੇ, ਉਹੀ ਲੰਗਰ ਲਾਉਂਦੇ ਨੇ ਤੇ ਉਹੀ ਹੜ੍ਹਾਂ 'ਚ ਕੰਮ ਆਉਂਦੇ ਨੇ, ਉਹੀ ਹੜ੍ਹਾਂ 'ਚ ਟਰੈਕਟਰ ਲੈ ਕੇ ਜਾਂਦੇ ਨੇ, ਉਹੀ ਉੱਥੇ ਖਾਣ ਪੀਣ ਦਾ ਸਮਾਨ ਲੈ ਕੇ ਜਾਂਦੇ ਨੇ। ਇਹ ਜਿਹੜੇ ਕਹਿੰਦੇ ਨੇ ਨਾ, ਕਿਸੇ ਕਿਸੇ ਨੂੰ ਕਿਤੇ ਕਿਸੇ ਹੜ੍ਹ 'ਚ ਜਾ ਕੇ ਜਾਂ ਕਿਤੇ ਬਿਪਤਾ ਪਈ ਹੋਵੇ, ਕੋਈ ਪਾਣੀ ਦੀ ਬੋਤਲ ਦਿੱਤੀ ਹੋ ਕਿਸੇ ਨੇ, ਇਹ ਗੱਲ ਹੈ, ਕੋਈ ਗੱਲ ਨਹੀਂ। ਅੱਜ ਇਹਨਾਂ ਨੂੰ ਸਿਰਫ ਇਹ ਕਹਿਣ ਆਏ ਆ ਵੀ ਅਗਰ ਯੂਨੀਵਰਸਿਟੀ ਨਾਲ ਜਾਂ ਬੱਚਿਆਂ ਨਾਲ ਕੋਈ ਛੇੜਖਾਨੀ ਕਰੀ ਨਾ, ਫਿਰ ਅਸੀਂ ਸੌਣ ਨਹੀਂ ਕਿਸੇ ਨੂੰ ਦੇਣਾ, ਇੰਟ ਨਾਲ ਇੰਟ ਖੜਕਾ ਦਾਂਗੇ। ਇਹ ਦੇਖ ਲੈ, ਤੁਹਾਨੂੰ ਪਤਾ ਹੈ ਤੁਹਾਡਾ ਵੀ ਹਾਂ, ਅਸੀਂ ਜਦ ਇੱਕ ਵਾਰੀ ਠਾਣ ਲੈਂਦੇ ਆ ਨਾ, ਫਿਰ ਉਹਨੂੰ ਸਿਰੇ ਲਾ ਕੇ ਛੱਡਦੇ ਆ।
ਪਰ ਤੁਹਾਨੂੰ ਪਰਚੇ ਪੁਰਚੇ ਨਹੀਂ ਡਰ ਲੱਗਦਾ? ਕਿਸਾਨੀ ਸੰਘਰਸ਼ ਬਹੁਤ ਪਏ ਤੁਹਾਡੇ ਤੇ ਹੁਣ ਵੀ।
ਨਾ ਨਾ ਨਾ, ਇਹ ਨਹੀਂ, ਪਰਚਿਆਂ ਦੇ ਤਾਂ ਪਰਚਾ ਹੀ ਕੱਟ ਦੋ, ਠੀਕ ਹੈ? ਨਹੀਂ ਨਾ ਤੁਹਾਨੂੰ ਦੇਖ, ਐਨਐਸਏ ਤਿੰਨ ਸੌ ਦੋ, ਤਿੰਨ ਸੌ ਸੱਤ, ਅੱਜ ਵੀ ਕਮ ਤੇ ਕਮ ਸਾਡੀ ਜਥੇਬੰਦੀ ਦੇ ਬੀਕੇਯੂ ਸ਼ਹੀਦ ਭਗਤ ਸਿੰਘ ਦੇ ਨਾਲ ਵੀਹ ਤੀਹ ਬੰਦਿਆਂ ਦੇ ਚਾਲੀ ਚਾਲੀ ਪਰਚੇ ਨੇ। ਪਰਚੇ ਕਰਕੇ ਤਾਂ ਇਹਨਾਂ ਨੇ ਸਾਨੂੰ ਖੁੱਲ੍ਹਾ ਕਰਤਾ, ਸਾਡੇ ਮਨਾਂ ਚੋਂ ਖੌਫ ਕੱਢਤਾ, ਜੇਲ੍ਹਾਂ ਦਿਖਾ ਕੇ ਇਹਨਾਂ ਸਾਡੇ ਮਨਾਂ ਚੋਂ ਖੌਫ ਕੱਢਤਾ। ਸਾਨੂੰ ਕੋਈ ਡਰ ਨਹੀਂ ਹੈ ਨਾ ਜੇਲ੍ਹ ਦਾ ਨਾ ਪਰਚਿਆਂ ਦਾ।
ਪਰ ਤੁਸੀਂ ਯੂਨੀਵਰਸਿਟੀ ਜਿੱਥੇ ਗੱਡੀਆਂ ਸੀ, ਉੱਥੇ ਤੁਸੀਂ ਟਰੈਕਟਰ ਵਾੜ ਤੇ ਆਪਣੇ ਚੱਕ ਕੇ। ਉਹ ਕਹਿੰਦੇ ਕਿ ਇੱਥੇ ਤਾਂ ਐਂਟਰੀ ਹੋਣੀ ਟਰੈਕਟਰ ਦੀ।
ਦੇਖੋ, ਮੇਰੀ ਸੁਣੋ ਬਾਤ, ਇੱਥੇ ਹਰ ਕੌਮ ਦਾ ਬੱਚਾ ਹੈ, ਇੱਥੇ ਮੁਸਲਮਾਨ ਦਾ ਬੱਚਾ ਵੀ ਹੈ, ਇੱਥੇ ਜੱਟ ਸਿੱਖ ਦਾ ਬੱਚਾ ਵੀ ਹੈ, ਇੱਥੇ ਜੱਟ ਦਾ ਬੱਚਾ ਵੀ ਹੈ, ਇੱਥੇ ਹੋਰ ਜਿਹੜੀਆਂ ਕੌਮਾਂ ਨੇ, ਈਸਾਈ ਦਾ ਵੀ ਹੈ, ਪੰਡਤ ਦਾ ਵੀ ਹੈ ਆ, ਤੇ ਸਾਰੀਆਂ ਕੌਮਾਂ ਦੇ ਉਰੇ ਬੱਚੇ ਨੇ ਜਿਨ੍ਹਾਂ ਕੋਲ ਜਿਹੜੀ ਵੀ ਸੰਦ ਨੇ। ਸਾਡੇ ਕੋਲ ਟਰੈਕਟਰ ਨੇ, ਅਸੀਂ ਟਰੈਕਟਰ ਲੈ ਕੇ ਆ ਜਾਂਦੇ ਆ, ਪਰ ਇਹ ਮੱਚਦੇ ਨੇ ਨਾ ਸਾਡੇ ਟਰੈਕਟਰਾਂ ਤੋਂ। ਮੱਚਣ ਦੀ ਲੋੜ ਨਹੀਂ, ਹੱਕ ਦੀ ਕਮਾਈ ਨਾਲ ਕਮਾਏ ਹੋਏ ਸੰਦ ਨੇ, ਐਦਾਂ ਹੀ ਤੁਹਾਡੀ ਹਿੱਕਾਂ ਤੇ ਹੀ ਫਿਰਨਗੇ।
ਰੋਕਾਂ ਰੋਕਾਂ ਸਾਰੇ ਬਾਰਡਰਾਂ ਦੇ ਉੱਤੇ ਲੱਗੀਆਂ ਹੋਈਆਂ, ਤੁਸੀਂ ਕਿੱਦਾਂ ਪਹੁੰਚ ਗਏ ਇੱਥੇ?
ਪਰ ਬੀਜ ਤੁਸੀਂ ਕਿਵੇਂ ਪਹੁੰਚ ਗਏ ਇੱਥੇ? ਇੰਨੀ ਪੁਲਿਸ ਲੱਗੀ ਹੋਈ ਹੈ।
ਰੋਕਾਂ ਮੈਨੂੰ ਤਾਂ ਲੱਗੀ ਨਹੀਂ ਕੋਈ ਰੋਕ, ਪਰ ਜੇ ਕੋਈ ਲਾਂਦੇ ਵੀ ਨਾ ਨਾ ਉਹ ਦਿੱਲੀ ਵਾਲੀ ਇਹ ਰੋਕ ਕਿਹੜੀਆਂ ਨੇ, ਅਸੀਂ ਤਾਂ ਦਿੱਲੀ ਵਾਲੀ ਰੋਕਾਂ ਨਹੀਂ ਛੱਡੀਆਂ, ਠੀਕ ਹੈ ਨਹੀਂ? ਤੇ ਇਹ ਗੱਲ ਹੈ, ਇਹੋ ਜੀ ਕੋਈ ਗੱਲ ਨਹੀਂ, ਨਾ ਕਦੇ ਅੱਜ ਤੱਕ ਕਿਸੇ ਰੋਕ ਤੋਂ ਰੁਕੇ ਆ। ਜੇ ਸਾਡਾ ਮਸਲਾ ਹੱਲ ਹੁੰਦਾ ਹੈ, ਇਹਨਾਂ ਕਿਤੇ ਰੋਕ ਲਾਈ ਵੀ ਹੁੰਦੀ, ਅਸੀਂ ਉੱਥੇ ਰੁਕ ਜਾਣਾ ਸੀ, ਅਸੀਂ ਕਹਿ ਦਿੰਦੇ ਕੋਈ ਨਹੀਂ ਸਾਡਾ ਮਸਲਾ ਹੱਲ ਹੋ ਗਿਆ, ਅਸੀਂ ਚੱਲੇ ਘਰਾਂ ਨੂੰ। ਪਰ ਜੇ ਇਹ ਕਹਿੰਦੇ ਨੇ ਵੀ ਸਾਨੂੰ ਰੋਕਾਂ ਲਾ ਕੇ ਸਾਡੇ ਮਸਲੇ ਵੀ ਹੱਲ ਨਹੀਂ ਕਰਨੇ ਨਾ, ਇਹੀ ਜੀ ਕੋਈ ਰੋਕ ਨਹੀਂ, ਨਾ ਕਦੇ ਪਹਿਲਾਂ ਰੁਕੇ ਆ ਤੇ ਨਾ ਅੱਗੇ ਰੁਕਾਂਗੇ।
ਪਰ
ਕਿਸਾਨ ਕਿਸਾਨ ਅੰਦੋਲਨ ਦੇ ਵਕਤ ਵੀ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ ਕਿਸਾਨਾਂ ਦੇ ਨਾਲ। ਤੁਸੀਂ ਕਿੰਨੇ ਚਿਰ ਤੋਂ ਸੰਘਰਸ਼ ਲੜ ਰਹੇ ਹੋ? ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ ਜਿਹੜਾ ਨਵਾਂ ਨੋਟਿਸ ਆਇਆ, ਇਹਨੂੰ ਤੁਸੀਂ ਕਿੱਦਾਂ ਵੇਖ ਰਹੇ ਹੋ?
ਮੈਂ ਅੱਜ ਦਾ ਨਹੀਂ, ਮੈਂ ਕਈ ਪਹਿਲਾਂ ਵੀ ਕਈ ਵਾਰ ਯੂਨੀਵਰਸਿਟੀ 'ਚ ਆਇਆ ਆ। ਜਿਹੜਾ ਇਹਨਾਂ ਨੇ ਕਿਹਾ ਵੀ ਅਸੀਂ ਨੱਬੇ ਮੈਂਬਰੀ ਕਮੇਟੀ ਤੋੜ ਕੇ ਨਵੀਂ ਮੈਂਬਰੀ ਆਰਐਸਐਸ ਦੀ ਬਣਾਣੀ ਹੈ, ਇਹ ਨਹੀਂ ਬਣਨ ਦਿਆਂਗੇ। ਸਾਡੇ ਬੱਚੇ ਇੱਥੇ ਜਿਵੇਂ ਪਹਿਲੇ ਪੜ੍ਹਦੇ ਸੀ ਉਵੇਂ ਹੀ ਪੜ੍ਹਨਗੇ, ਉਹੀ ਫੀਸਾਂ ਹੋਣਗੀਆਂ, ਉਸੇ ਤਰ੍ਹਾਂ ਹੀ ਪਹਿਲਾਂ ਜਿਹੜਾ ਵੀ ਇਹਦਾ ਨਾਲ ਮਾਹੌਲ ਸੀ ਉਹੋ ਜਿਹਾ ਮਾਹੌਲ ਕਰਦੇ ਨੇ।
ਪਰ ਰਵਨੀਤ ਬਿੱਟੂ ਤਾਂ ਇਹ ਕਹਿ ਰਿਹਾ, ਬੀਜੇਪੀ ਦੇ ਲੀਡਰ ਨੇ, ਮੰਤਰੀ ਨੇ, ਉਹ ਕਹਿੰਦੇ ਕਿ ਇੱਥੇ ਮੀਟਿੰਗਾਂ 'ਚ ਸੂਬਾ ਸਰਕਾਰ ਦੇ ਮੰਤਰੀ, ਮੁੱਖ ਮੰਤਰੀ, ਸਿੱਖਿਆ ਮੰਤਰੀ ਨਹੀਂ ਪਹੁੰਚੇ, ਤਾਂ ਕਰਕੇ ਸਾਨੂੰ ਲੱਗਿਆ ਕਿ ਸੋਧ ਕਰਨ ਦੀ ਲੋੜ ਹੈ, ਇੱਥੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਹੈ।
ਦੇਖੋ, ਮੈਨੂੰ ਨਹੀਂ ਪਤਾ ਇਹਨਾਂ ਮੰਤਰੀਆਂ ਮੁੰਤਰੀਆਂ ਦੀ ਗੱਲਾਂ ਤੇ ਅਸੀਂ ਨਾ ਕਦੇ ਵਿਸ਼ਵਾਸ ਕਰਿਆ। ਅਸੀਂ ਤਾਂ ਇਹ ਕਹਿੰਦੇ ਆ, ਸਭ ਤੋਂ ਵੱਡਾ ਅਫਸਰ ਸਭ ਤੋਂ ਵੱਡਾ ਝੂਠਾ, ਠੀਕ ਹੈ ਨਹੀਂ? ਇਹ ਝੂਠ ਬੋਲ ਕੇ ਚਲੇ ਜਾਂਦੇ ਨੇ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਕਰਨਾ ਕਰਾਣਾ ਕਿਸੇ ਨੇ ਕੁਝ ਨਹੀਂ ਹੈ। ਅਸੀਂ ਆਪਣੇ ਹੱਕਾਂ ਦੀ ਲੜਾਈ ਲੜਨ ਜਾਂਦੇ ਆ, ਅਸੀਂ ਆਪਣੇ ਹੱਕ ਲੈ ਕੇ ਹਟਾਂਗੇ।
ਪਰ ਉਹ ਤਾਂ ਕਹਿੰਦੇ ਕਿ ਬੀਜੇਪੀ ਨੇ, ਪਹਿਲੀ ਬੀਜੇਪੀ ਹੈ ਕਿ ਜਿਹਨੇ ਸਿੱਖ ਨੂੰ ਮੰਤਰੀ ਬਣਾਇਆ ਹੈ।
ਮੈਂ ਪੋਲਿਟਿਕਸ ਬਾਰੇ ਮੈਂ ਅਨਪੜ੍ਹ ਬੰਦਾ ਹਾਂ, ਠੀਕ ਹੈ ਨਹੀਂ? ਮੈਂ ਪੋਲਿਟਿਕਸ ਬਾਰੇ ਨਹੀਂ ਜਾਣਦਾ, ਮੈਨੂੰ ਤਾਂ ਆਪਣਾ ਪਤਾ ਹੈ ਲੜਾਈ ਕਿਵੇਂ ਲੜਨੀ ਹੈ, ਠੀਕ ਹੈ ਨਹੀਂ?
ਅੱਛਾ, ਹੁਣ
ਬਸ।
ਸ਼ੰਭੂ ਸ਼ੰਭੂ ਬਾਰਡਰ ਦੇ ਉੱਤੇ ਵੀ ਤੁਹਾਨੂੰ ਇੱਕਦਮ ਅਚਾਨਕ ਚੱਕ ਦਿੱਤਾ ਸੀਗਾ ਰਾਤ ਨੂੰ, ਤੇ ਅੱਜ ਵੀ ਤੁਸੀਂ ਮੋਰਚਾ ਲੜਨ ਆਏ ਹੋਏ ਹੋ।
ਨਵਦੀਪ ਵੀ,
ਉਹਦਾ ਜਿਹੜਾ ਕਿਸਾਨੀ ਤੁਹਾਡੇ ਮਸਲੇ ਸੀਗੇ, ਉਹ ਕੀ ਸੋਲਵ ਹੋ ਗਏ ਆ?
ਨਾ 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 ਨਾ, ਕੋਈ ਕਿਸਾਨੀ ਮਸਲਾ ਸੋਲਵ ਨਹੀਂ ਹੋਇਆ, ਹੋ ਜਾਏਗਾ, ਵਧੀਆ ਆਵੇਗਾ, ਰਾਜ ਆਵੇਗਾ ਖਾਲਸੇ ਦਾ, ਹਲੇ ਟਾਈਮ ਲੱਗਣਗੇ, ਸਾਰੇ ਮਸਲੇ ਹੱਲ ਕਰਾ ਦੇ, ਘਬਰਾਓ ਨਾ, ਦੇਖਦੇ ਹੋ।
ਅੱਛਾ, ਨਵਦੀਪ ਵੀ ਸਿੰਘ ਸੱਜ ਰਿਹਾ, ਮੁਬਾਰਕਾਂ ਜੀ।
ਹਾਂ, ਨਵਦੀਪ ਸਿੰਘ ਸੱਜ ਗਿਆ।
ਹਾਂ,
ਮੈਂ ਧੰਨਵਾਦ ਕਰਦਾ ਸਾਡੇ ਮਤਲਬ ਖਾਲਸਾ ਜਿਹੜਾ ਪੰਥ ਹੈ ਉਹਦੇ ਬਾਰੇ। ਅਸੀਂ ਨਾ ਅੰਮ੍ਰਿਤਪਾਨ ਨਹੀਂ ਕਰਿਆ ਉਹਨਾਂ ਨੇ, ਸਿਰਫ ਕੇਸ ਤੇ ਦਾੜੀ ਰੱਖੀ ਹੈ।
ਅੰਮ੍ਰਿਤਪਾਨ ਕਰ ਲਿਆ ਜੀ? ਹਾਂ, ਜਲਦੀ ਆ ਜਾਏਗਾ।
ਜਲਦੀ ਆ ਜਾਏਗਾ।
ਅੱਛਾ ਅੱਛਾ ਇੱਕ ਇੱਕ ਆਖਰੀ ਸਵਾਲ ਹੈ,
ਹਾਂ ਬਿਲਕੁਲ, ਤੁਸੀਂ ਦੇਖੋ ਇਹ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਕਿ ਨਵਦੀਪ ਜਲਬੇੜਾ ਦੇ ਪਿਤਾ ਸੀ, ਜਿਨ੍ਹਾਂ ਦੇ ਪਹਿਲਾਂ ਵੀ ਉੱਤੇ ਕਾਫੀ ਪਰਚੇ ਪਏ ਹੋਏ ਨੇ, ਕਾਫੀ ਸੰਘਰਸ਼ ਲੜਿਆ ਇਹਨਾਂ ਨੇ ਕਾਫੀ।
ਵੀ ਦੇਖਿਆ ਜਦੋਂ ਤੁਸੀਂ ਕਿਸਾਨ।
ਜੇ ਆਪਾਂ ਗੱਲ ਕਰੀਏ ਹੁਣ ਸਿੱਖੀ ਸਰੂਪ ਦੇ ਆੜ ਦੇ ਵਿੱਚ ਗਰਮ ਜਿਹੜੇ ਬਿਆਨ ਦਿੱਤੇ ਜਾਂਦੇ ਨੇ ਸਰਕਾਰ ਦੇ ਖਿਲਾਫ, ਤਾਂ ਅੱਜ ਯੂਨੀਵਰਸਿਟੀ ਦੇ ਵਿੱਚ ਵੱਡੇ ਕਾਫਲੇ ਦੇ ਨਾਲ ਪਹੁੰਚੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।